ਹੇਰਾਂ ਤੋਂ ਬਾਰਦੇਕੇ ਤੱਕ ਪੰਜ ਕਿਲੋਮੀਟਰ ਦੀ ਲਾਈਨ ਹੈ। ਇਹਦੇ ਵਿੱਚ ਲਾਈਨ ਦਾ ਖਰਚਾ ਆਇਆ ਉੱਨੀ ਲੱਖ ਛੱਬੀ ਹਜ਼ਾਰ, ਜਿਸ ਦੇ ਵਿੱਚ ਬ੍ਰੇਕਰ ਦੀ ਕੀਮਤ, ਬ੍ਰੇਕਰ ਪਹਿਲਾਂ ਸਮੱਸਿਆ ਇਹ ਸੀ ਰੂਮੀ ਦੇ ਵਿੱਚ ਬ੍ਰੇਕਰ ਨਹੀਂ ਸੀ ਲੱਗ ਸਕਦੇ। ਇਹ ਲਾਈਨ ਦਾ ਇਹ ਲਾਈਨ ਹੋਣੀ ਜਾਂ ਨਾ ਹੋਣੀ ਔਖਾ ਸੀਗਾ। ਇਹਦੇ ਲਈ ਸਰਕਾਰ ਨੇ ਪੈਸੇ ਦਿੱਤੇ ਬ੍ਰੇਕਰ ਬਣਾਉਣ ਲਈ, ਜਿਹਦੇ ਤੇ ਖਰਚਾ ਹੈ ਚਾਰ ਲੱਖ ਗਿਆਰਾਂ ਹਜ਼ਾਰ। ਫਿਰ ਫਿਰ ਸਾਨੂੰ ਜਿਹੜੇ ਵੀਹ ਐਮ ਵੀ ਏ ਦਾ ਜਿਹੜੀ ਨਵਾਂ ਅਸੀਂ ਉਦਘਾਟਨ ਕੀਤਾ ਅੱਜ, ਗ੍ਰਿਡ ਬਣਾਇਆ, ਟਰਾਂਸਫਾਰਮਰ ਲੱਗਿਆ ਉੱਤੇ, ਇਹਦੇ ਤੇ ਟੋਟਲ ਅਮਾਉਂਟ ਆ ਜਿਹੜੀ ਹੇਰਾ ਤੋਂ ਬਾਰਦੇਕੇ ਤੱਕ ਲਾਈਨ ਦਾ ਹੋਵੇ, ਗ੍ਰਿਡ ਦਾ ਹੋਵੇ ਜਾਂ ਬ੍ਰੇਕਰ ਉੱਚੇ ਕਰਨ ਦਾ ਹੋਵੇ, ਛੇ ਕਰੋੜ ਦੀ ਲਾਗਤ ਲੱਗੀ ਹੈ। ਬੜੇ ਲੰਮੇ ਸਮੇਂ ਤੋਂ ਪਿੰਡ ਵਾਲਿਆਂ ਦੀ ਸਮੱਸਿਆ ਸੀ ਕਿ ਸਾਡੇ ਖੇਤਾਂ 'ਚ ਪਾਣੀ ਨਹੀਂ ਲੱਗ ਰਿਹਾ, ਸਾਡੇ ਬੱਚਿਆਂ ਨੂੰ ਲਾਈਟ ਦੀ ਸਮੱਸਿਆ, ਤੇ ਇਹ ਬੜੀ ਇਹਦੇ ਸਿਰਫ ਗ੍ਰਿਡ ਵੱਡਾ ਹੋਣ ਕਰਕੇ ਰੁਕਿਆ ਹੋਇਆ ਸੀ ਕੰਮ। ਤੇ ਅੱਜ ਮੈਨੂੰ ਬੜਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਲੋਕਾਂ ਨੂੰ ਹੁਣ ਲਾਈਟ ਨਿਰਵਿਘਨ ਮਿਲੇਗੀ।
ਕਿੰਨੇ ਕੁ ਟਿਊਬਵੈੱਲਾਂ ਨੂੰ ਫਾਇਦਾ ਹੋਊਗਾ ਜੀ?
ਦੇਖੋ ਜੀ, ਇਹ ਸਾਰੇ ਇਹਦੇ ਆਸ-ਪਾਸ ਦੇ ਪਿੰਡਾਂ ਨੂੰ ਵੀ ਫਾਇਦਾ, ਇਕੱਲੇ ਬਾਰਦੇਕੇ ਦੇ ਨਹੀਂ ਹੈ। ਜਿੱਥੇ ਜਿੱਥੇ ਹੇਰਾ ਤੋਂ ਲਾਈਨ ਨਿਕਲੇਗੀ, ਸਾਰਿਆਂ ਨੂੰ ਫਾਇਦਾ ਹੋਏਗਾ।